ਅੱਜ ਦੇ ਮੇਰੇ ਜਿਹੜਾ ਮੇਨ ਏਜੰਡਾ ਹੈਗਾ ਜੀ, ਉਹ ਹੈਗਾ ਜੋ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਜੋ ਸਾਡੀ ਇੱਕ ਗਰੰਟੀ ਵੀ ਸੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨਾਲ ਵਾਅਦਾ ਵੀ ਸੀ। ਸੋ ਮੇਰੇ ਸਹਿਯੋਗੀ ਹਰਦੀਪ ਸਿੰਘ ਡਿਪਟੀ ਢਿੱਲੋਂ ਜੀ ਔਰ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸਾਰੇ ਡਿਪਾਰਟਮੈਂਟਸ ਦੇ ਬੰਦੇ ਜਿਹੜੇ ਹੈਗੇ ਆ, ਉਹਦੇ ਚ ਪੁਲਿਸ ਦਾ ਬਹੁਤ ਵੱਡਾ ਰੋਲ ਹੈ ਜੀ, ਐਜੂਕੇਸ਼ਨ ਡਿਪਾਰਟਮੈਂਟ ਦਾ ਬਹੁਤ ਵੱਡਾ ਰੋਲ ਹੈ ਔਰ ਸਿਹਤ ਮਹਿਕਮਾ ਤੇ ਹੈ ਹੀ ਹੈ ਜਿਹੜਾ ਲੀਡ ਰੋਲ ਦੇ ਵਿੱਚ ਹੈ। ਤੇ ਇਸੇ ਤਰ੍ਹਾਂ ਜਿਹੜੇ ਬਾਕੀ ਸਪੋਰਟਿਵ ਹੈ, ਚਾਹੇ ਸਕਿੱਲ ਡਿਵੈਲਪਮੈਂਟ ਹੋਵੇ, ਖੇਤੀਬਾੜੀ ਦਾ ਹੋਵੇ, ਸਾਰਿਆਂ ਦਾ ਇਹਦੇ ਚ ਯੋਗਦਾਨ ਹੈਗਾ ਜੀ। ਇਹ ਜਿਹੜੀ ਮੁਹਿੰਮ ਹੈ ਸਾਡੀ ਹੁਣ ਮੁਕਤਸਰ ਸਾਹਿਬ ਪਹੁੰਚੀ ਹੈ ਜੀ। ਬੜੀ ਪਵਿੱਤਰ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਨਸ਼ਿਆਂ ਦਾ ਬੋਲਬਾਲਾ ਹੋਵੇ, ਇਹ ਗੱਲ ਮਤਲਬ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਜਿਹੜੀ ਸੀਗੀ ਸਾਨੂੰ ਸਾਰਿਆਂ ਨੂੰ ਰੜਕਦੀ ਵੀ ਸੀ ਔਰ ਅਸੀਂ ਚਾਹੁੰਦੇ ਸੀ ਔਰ ਉਹ ਸਮਾਂ ਹੁਣ ਆ ਗਿਆ ਗੁਰੂ ਦੇ ਆਸ਼ੀਰਵਾਦ ਦੇ ਨਾਲ ਕਿ ਆਪਾਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਔਰ ਪੱਕਾ ਇਰਾਦਾ ਕਰਕੇ ਉਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਜੀ ਕਿ ਜਿਹੜਾ ਬੰਦਾ ਕੋਈ ਨਸ਼ਾ ਕਰਦਾ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਕਿਸੇ ਵੀ ਕਰਕੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ, ਉਹਨਾਂ ਨੂੰ ਬਾਹਰ ਕੱਢਣਾ, ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਦੇ ਪਰਿਵਾਰ ਨਾਲ ਸਿੰਪਥੀ ਹੈ, ਉਹਨਾਂ ਦਾ ਇਲਾਜ ਕਰਨਾ ਹੈ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਜੇ ਟੀਕੇ ਲਾਉਂਦੇ ਆ ਤਾਂ ਗੋਲੀਆਂ ਤੇ ਗੋਲੀਆਂ ਛੁਡਾ ਕੇ ਫਿਰ ਉਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਨਾਲ ਜੋੜਨਾ ਉਹਨੂੰ, ਚਾਹੇ ਉਹਨੂੰ ਖੇਡਾਂ ਨਾਲ ਜੋੜੀਏ, ਚਾਹੇ ਉਹਨੂੰ ਪੜ੍ਹਾਈ ਨਾਲ ਜੋੜੀਏ, ਕੋਈ ਬੰਦਾ ਆਪਣਾ ਕੋਈ ਜਿਹੜਾ ਹੈਗਾ ਕੰਮ ਸਿੱਖ ਲੇ, ਚਾਹੇ ਕਿਸੇ ਫੈਕਟਰੀ 'ਚ ਕੰਮ ਕਰਨ ਲੱਗ ਜੇ, ਕੋਈ ਸਰਕਾਰੀ ਨੌਕਰੀ ਲੈ ਲੇ, ਪ੍ਰਾਈਵੇਟ ਨੌਕਰੀ ਲੈ ਲੇ ਜਾਂ ਆਪਣਾ ਕੰਮ ਸ਼ੁਰੂ ਕਰ ਲੇ, ਤੇ ਉਹਨਾਂ ਦੀ ਹਰ ਤਰ੍ਹਾਂ ਹਰ ਸੰਭਵ ਕੋਸ਼ਿਸ਼ ਕਰਨਾ। ਤੇ ਦੂਜੇ ਪਾਸੇ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਪੁਲਿਸ ਸਖਤੀ ਕਰ ਰਹੀ ਆ, ਹੋਰ ਸਖਤੀ ਕਰੇਗੀ ਉਹਨਾਂ ਨੂੰ। ਮਤਲਬ ਉਹਦਾ ਤੁਹਾਡੇ ਸਾਹਮਣੇ ਇੱਕ ਇਹ ਆਇਆ ਵੀ ਬਾਰਡਰ ਦੇ ਉੱਤੇ ਪਹਿਲਾਂ ਡਰੋਨ ਰਾਹੀਂ ਨਸ਼ਾ ਬਹੁਤ ਆਉਂਦਾ ਸੀ, ਉਹਦੇ 'ਚ 70% ਕਮੀ ਆਈ ਹੈ। ਹੁਣ ਜੇ ਕੋਈ ਡਰੋਨ ਤੇ ਨਸ਼ਾ ਆ ਵੀ ਜਾਵੇ, ਕੋਈ ਚੱਕਣ ਨਹੀਂ ਜਾਂਦਾ ਉਹਨੂੰ। ਕਿਸੇ ਕਹਿੰਦੇ ਵੀ ਤੁਸੀਂ ਚੱਕਦੇ ਕਿਉਂ ਨਹੀਂ? ਹੁਣ ਕਹਿੰਦੇ ਜੀ ਅਸੀਂ ਇਸ ਕਰਕੇ ਨਹੀਂ ਚੱਕਦੇ ਵੀ ਪਿੱਛੋਂ ਗਿੱਟੇ ਸੇਕੇ ਜਾਂਦੇ ਆ ਸਾਡੇ, ਤੇ ਉਹਨੂੰ ਕੋਈ ਚੱਕਣ ਨਹੀਂ ਜਾਂਦਾ। ਤੇ ਉਹ ਨਸ਼ੇ ਦੀ ਸਪਲਾਈ ਜਿਹੜੀ ਘੱਟ ਹੋਈ ਹੈ, ਉਹਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਮੈਂ ਸਾਰੇ ਦੌਰੇ ਕਰ ਰਿਹਾ ਵੀ ਉਹਦੇ ਵਾਸਤੇ ਜਿਵੇਂ ਤੁਹਾਡੇ ਮੁਕਤਸਰ ਸਾਹਿਬ 'ਚ ਉਹਨਾਂ ਨੇ ਕਿਹਾ ਵੀ ਤਿੰਨ ਚਾਰ ਜਗ੍ਹਾ ਤੇ ਹੋਰ ਸਾਨੂੰ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਜਾਂ ਜਿਹੜੀ ਹੋਰ ਫੈਸਿਲਿਟੇਸ਼ਨ ਸੈਂਟਰ ਹੈ, ਉਹ ਖੋਲ੍ਹੇ ਜਾਣ, ਜਿੱਥੋਂ ਓਟ ਸੈਂਟਰ। ਇਸ ਤੋਂ ਸਿਵਾਏ ਤੁਹਾਡੇ ਮਤਲਬ ਜਿਹੜੇ ਪਹਿਲਾਂ ਮੁਕਤਸਰ ਦੇ ਵਿੱਚ ਖਾਸ ਕਰਕੇ ਜਿਹੜੇ ਸੀਗੇ ਸਿਰਫ 10 ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਸੀਗੇ, ਛੋਟੇ ਦੇ ਵਿੱਚ ਰੀਹੈਬ ਸੈਂਟਰ ਵੀ ਤੁਹਾਡਾ ਬਹੁਤ ਵਧੀਆ ਨਹੀਂ ਕੰਮ ਕਰਦਾ ਸੀਗਾ। ਉਹਦੇ 'ਚ ਅਸੀਂ ਨਵਾਂ ਇਹ ਕਰ ਰਹੇ ਹਾਂ ਵੀ ਘੱਟੋ ਘੱਟ 50 ਬਿਸਤਰਿਆਂ ਵਾਲੇ ਤੇ ਦੋ ਜਿਹੜੇ ਹੈਗੇ ਅਸੀਂ 50 ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਬਣਾਵਾਂਗੇ, ਇੱਕ ਵੱਡਾ rehabilitation centre with skill development, ਜਿਹਦੇ ਵਿੱਚ ਇਨ ਹਾਊਸ ਉੱਥੇ ਹੀ ਜਿਹੜਾ ਹੋਏਗਾ ਸਕਿੱਲ ਡਿਵੈਲਪਮੈਂਟ ਸੈਂਟਰ ਹੋਏਗਾ। ਤੇ ਇਹ ਸਾਰਾ ਜਿਹੜਾ ਹੈਗਾ ਇੱਕ ਸਾਰੇ ਮਹਿਕਮਿਆਂ ਦਾ ਜਿਹੜੀ ਇੱਕ ਟੀਮ ਹੈਗੀ ਆ, ਉਹ ਆਮ ਆਦਮੀ ਪਾਰਟੀ ਦੀ ਔਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਦੀ, ਜਿਹਦੇ ਚ ਮੈਂ ਵੀ ਉਹਦੇ ਚ ਲੀਡ ਰੋਲ ਚ ਹੈ ਔਰ ਸਾਡੇ ਡਿਪਟੀ ਕਮਿਸ਼ਨਰ ਜਾਂ ਅਫਸਰ ਵੀ ਹੋ ਗਏ ਔਰ ਸਾਡੇ ਐਮਐਲਏ ਸਾਹਿਬਾਨ ਵੀ ਹੋ ਗਏ, ਤੇ ਸਾਡੇ ਲੋਕਲ ਐਮਐਲਏ ਵੀ ਉਹ ਕਿਤੇ ਮਤਲਬ ਰਾਜਸਥਾਨ ਚ ਉਹਨਾਂ ਦੇ ਕੋਈ ਸ਼ਾਦੀ ਸੀ, ਫੈਮਿਲੀ ਫੰਕਸ਼ਨ ਤੇ ਗਏ ਹੋਏ ਆ ਉਹ।
ਹੋਰ ਵੀ ਸਾਡੇ ਜਿਸ ਤਰ੍ਹਾਂ ਤੁਹਾਡੇ ਜਿਹੜੇ ਲੋਕਲ ਦੋ ਤੁਹਾਡੇ ਮੰਤਰੀ ਵੀ ਆਪਣੇ ਬਹੁਤ ਵਧੀਆ ਰਿਪਰੈਜ਼ੈਂਟੇਸ਼ਨ ਹੈ ਤੁਹਾਡੀ, ਤੇ ਉਹਨਾਂ ਦੇ ਮਹਿਕਮੇ ਵੀ ਸਾਡੇ ਨਾਲ ਜਿਹੜਾ ਹੈਗਾ ਪੂਰੇ ਅਸੀਂ ਇਕੱਠੇ ਹੋ ਕੇ ਸਾਰੇ ਜਿਹੜੀ ਇਹ ਟੀਮ ਹੈ ਕੋਆਰਡੀਨੇਟਡ ਐਫਰਟ ਕਰ ਰਹੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ। ਇਹਦੇ ਵਾਸਤੇ ਨਵਾਂ ਬਹੁਤ ਕੁਝ ਕੀਤਾ ਜਾ ਰਿਹਾ ਕਿ ਪਿੰਡਾਂ 'ਚ ਖੇਡ ਦੇ ਮੈਦਾਨ ਬਣਾਉਣਾ, ਲਾਇਬ੍ਰੇਰੀਆਂ ਬਣਾਉਣਾ ਔਰ ਇੱਕ ਸਪੋਰਟ ਗਰੁੱਪ ਆ, ਚਾਹੇ ਉਹ ਅਲਕੋਹਲਿਕ ਅਨੋਨਿਮਸ ਦਾ ਹੋਵੇ, ਨਾਰਕੋਟਿਕ ਅਨੋਨਿਮਸ ਦਾ ਹੋਵੇ, ਔਰ ਹਰ ਪਿੰਡ ਦੇ ਵਿੱਚ ਜਿਹੜੇ ਸਾਡੇ village health nutrition sanitation committees, ਸਿਹਤ ਕਮੇਟੀਆਂ ਬਣ ਗਈਆਂ ਔਰ ਯੂਥ ਦੇ ਜਿਹੜੇ ਸਪੋਰਟ ਗਰੁੱਪ ਆ ਉਹ ਬਣਾਏ ਜਾ ਰਹੇ ਆ। ਉਹਦੇ ਵਾਸਤੇ ਪੂਰਾ ਇੱਕ ਪਾਰਟੀ ਦਾ ਜਿਹੜਾ ਪੈਰਲਲ ਸਟਰਕਚਰ ਆ ਕੰਮ ਕਰ ਰਿਹਾ ਤੇ ਕਿਸੇ ਪਾਸੇ ਕੋਈ ਜਿਹੜਾ ਹੈਗਾ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਔਰ ਜਿੰਨੇ ਅਸੀਂ ਨਵੇਂ ਸੈਂਟਰ ਬਣਾ ਰਹੇ ਹਾਂ, ਉਹਨਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਨੂੰ ਉੱਥੇ ਕੰਮ ਵੀ ਸਿਖਾਵਾਂਗੇ, ਨਸ਼ਾ ਵੀ ਛੁਡਾਵਾਂਗੇ, ਯੋਗਾ ਕਰਾਵਾਂਗੇ, ਮੈਡੀਟੇਸ਼ਨ ਕਰਾਵਾਂਗੇ ਔਰ ਉਹਨਾਂ ਨੂੰ ਜਿਸ ਤਰ੍ਹਾਂ ਇਲੈਕਟ੍ਰੀਸ਼ਨ, ਪਲੰਬਿੰਗ, ਕਿਚਨ ਗਾਰਡਨਿੰਗ, ਉਹ ਤਾਂ ਕਿ ਉਹਨਾਂ ਨੂੰ ਕ੍ਰੀਏਟਿਵਲੀ ਜਿਹੜੇ ਬੰਦੇ ਹੈਗੇ ਆ, ਕਿਤੇ ਨਾ ਕਿਤੇ ਜਿਹੜਾ ਨਸ਼ਾ ਕਰਨ ਵਾਲਾ ਬੰਦਾ ਹੁੰਦਾ ਨਾ ਜੀ, ਉਹ ਇੰਟੈਲੀਜੈਂਟ ਬੰਦਾ ਹੁੰਦਾ ਔਰ ਉਹਦੇ ਵਿੱਚ ਇੱਕ ਕ੍ਰੀਏਟੀਵਿਟੀ ਹੁੰਦੀ ਆ ਜਿਹੜੀ ਕਿ ਮਿਸਡਾਇਰੈਕਟਡ ਹੁੰਦੀ ਆ। ਔਰ ਪਹਿਲੀਆਂ ਜਿਹੜੀਆਂ ਪਾਰਟੀਆਂ ਨੇ ਉਹਨੂੰ ਸਿਆਸੀ ਪੁਸ਼ਤ ਪਨਾਹੀ ਵੀ ਦਿੱਤੀ ਸੀ। ਨਸ਼ੇ ਦੇ ਜਿਹੜੇ ਸਮਗਲਰ ਸੀਗੇ, ਉਹਨਾਂ ਦੇ ਜਿਹੜੇ ਹੁੰਦੇ ਕੰਪੇਨ ਮੈਨੇਜਰ ਵੀ ਹੁੰਦੇ ਸੀ। ਤੇ ਹੁਣ ਮਤਲਬ ਇੱਕ ਪੰਜਾਬੀ ਦਾ ਅਖਾਣ ਹੈ ਕਿ ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਔਰ ਹੁਣ ਪੰਜਾਬ ਵਿੱਚ ਨਸ਼ੇ ਦੀ ਮਾਂ ਕੋਈ ਨਾ। ਮੈਂ ਬੱਦਲਾਂ ਦੀ ਕਿਹਾ ਜੀ, ਕਿਤੇ ਮੈਨੂੰ ਮਿਸਕੋਟ ਨਾ ਕਰ ਦਿਓ, ਕਿਤੇ ਮਤਲਬ ਕੰਨਾਂ ਲਾ ਦਿਓ, ਕੁਛ ਹੋਰ ਕਰ ਦਿਓ। ਤੇ ਹਾਂ, ਕੋਈ ਐਵੇਂ ਹੋਰ ਕੋਈ ਐਵੇਂ ਕਿਸੇ ਨੂੰ ਚੁੱਭ ਜਾਏ, ਮੈਂ ਚੁੱਭਣ ਵਾਲੀ ਗੱਲ ਨਹੀਂ ਕਰਦਾ ਹੁੰਦਾ। ਤੇ ਹੁਣ ਇਹਨਾਂ ਦੀ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ ਹੈ। ਮੈਂ ਦਾਅਵੇ ਨਾਲ ਕਹਿ ਸਕਦਾ, ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਕਿਸੇ ਵਾਸਤੇ ਕੋਈ ਰਿਆਇਤ ਨਹੀਂ ਹੈ। ਕੋਈ ਪੋਲੀਟੀਸ਼ੀਅਨ ਹੋਵੇ, ਕੋਈ ਅਫਸਰ ਹੋਵੇ, ਵੱਡੇ ਤੋਂ ਵੱਡਾ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ। ਔਰ ਹੁਣ ਵੱਡਿਆਂ ਦੀ ਵਾਰੀ ਆਉਣ ਵਾਲੀ ਹੈ। ਪੈਡਲਰ ਜਿਹੜੇ ਆ ਫੜ ਲਏ ਆ ਜੀ ਅਸੀਂ, ਹੁਣ ਜਿਹੜੇ ਵੱਡੇ ਵੱਡੇ ਸਮਗਲਰ ਆ ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਸ਼ਾਮਤ ਆਉਣ ਵਾਲੀ ਹੈ। ਸੋ ਇਹ ਬੜਾ ਕਲੀਅਰ ਮੈਸੇਜ ਹੈ ਜੀ, ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਨਾਲ ਹਮਦਰਦੀ ਆ, ਆਓ ਆਪਣਾ ਇਲਾਜ ਕਰਾਓ। ਤੇ ਜਿਹੜੇ ਬੰਦੇ ਵੇਚਣ ਵਾਲੇ ਆ ਉਹਨਾਂ ਨੂੰ ਬੜਾ ਕਲੀਅਰ ਮੈਸੇਜ ਹੈ ਜੀ, ਉਹਨਾਂ ਦੇ ਪਿੱਛੇ ਪੁਲਿਸ ਹੈਗੀ ਆ ਜੀ। ਜਾਂ ਤਾਂ ਉਹ ਭੱਜ ਕੇ ਜੇਲ੍ਹ 'ਚ ਪਹੁੰਚਣਗੇ ਜੀ, ਜਾਂ ਉਹ ਪੰਜਾਬ ਤੋਂ ਬਾਹਰ ਜਾਣਗੇ। ਤੇ ਜੇ ਕੋਈ ਬਾਹਲਾ ਆਪਣੇ ਆਪ ਨੂੰ ਸਮਝ ਗਿਆ ਖੱਬੀ ਖਾਨ, ਫਿਰ ਉਹ ਸ਼ਾਇਦ ਕਿਤੇ ਮਤਲਬ ਕਿਤੇ ਹੋਰ ਉੱਪਰ ਹੀ ਪਹੁੰਚ ਜਾਵੇ। ਸੋ ਇਸ ਕਰਕੇ ਸਾਰਿਆਂ ਨੂੰ ਸਖਤ ਤਾੜਨਾ ਵੀ ਇਹਦੇ 'ਚ ਕਿਸੇ ਨੂੰ ਕੋਈ ਰਿਆਇਤ ਨਹੀਂ ਹੈ ਜੀ, ਕੋਈ ਹੋਵੇ, ਕਿਸੇ ਪਾਰਟੀ ਦਾ ਹੋਵੇ, ਠੀਕ ਹੈ ਜੀ, ਕਿਸੇ ਨੂੰ ਕੋਈ ਰਿਆਇਤ ਨਹੀਂ ਹੈ, ਜਿੱਡਾ ਵੱਡਾ ਮਰਜ਼ੀ ਬੰਦਾ ਹੋਵੇ। ਤੇ ਦੂਜਾ ਸਾਡਾ ਹੈਗਾ ਜੀ, ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ, ਬਾਰਿਸ਼ ਸ਼ੁਰੂ ਹੁੰਦੀ ਹੈ, ਤੇ ਫਿਰ ਡੇਂਗੂ ਦੇ, ਮਲੇਰੀਏ ਦੇ, ਚਿਕਨਗੁਨੀਆ ਦੇ ਕੇਸਸ ਆਉਂਦੇ ਆ ਔਰ ਬੜੀ ਭੈੜੀਆਂ ਬਿਮਾਰੀਆਂ ਜੀ ਇਹ। ਜਦੋਂ ਕਿਸੇ ਬੰਦੇ ਨੂੰ ਡੇਂਗੂ ਹੋ ਜਾਏ, ਰੱਬ ਨਾ ਕਰੇ ਕਿਸੇ ਨੂੰ ਹੈਮੋਰੈਜਿਕ ਡੇਂਗੂ ਹੋ ਜਾਏ, ਤਾਂ ਜਾਨ ਦੇ ਲਾਲੇ ਪੈ ਜਾਂਦੇ ਆ ਔਰ ਬੰਦੇ ਕਰਜ਼ਾਈ ਹੋ ਜਾਂਦੇ ਆ। ਏਮਸ ਨੇ ਸਟੱਡੀ ਕੀਤੀ ਸੀ ਵੀ 10 ਚੋਂ 8 ਬੰਦੇ ਜਿਹੜੇ ਹੈਗੇ ਆ, ਜੇ ਉਹਨਾਂ ਨੂੰ ਡੇਂਗੂ ਹੋ ਜਾਏ, ਲਕਵਾ ਹੋ ਜਾਏ, ਹਾਰਟ ਅਟੈਕ ਹੋ ਜਾਏ, ਕੋਈ ਹੋਰ ਇਹੋ ਜਿਹੀ ਬਿਮਾਰੀ ਹੋ ਜਾਏ ਤੇ ਉਹਨਾਂ ਨੂੰ ਪ੍ਰਾਈਵੇਟ ਇਲਾਜ ਕਰਾਉਣਾ ਪੈ ਜਾਏ, ਆਈਸੀਯੂ 'ਚ ਰਹਿਣਾ ਪੈ ਜਾਏ, ਤਾਂ ਮਹੀਨੇ ਦੇ ਵਿੱਚ ਜਿਹੜਾ ਹੈਗਾ ਘਰ ਦੀਆਂ ਕੜੀਆਂ ਤੱਕ ਵਿਕ ਜਾਂਦੀਆਂ, ਗਹਿਣੇ ਵਿਕ ਜਾਂਦੇ ਆ, ਜ਼ਮੀਨ ਵਿਕ ਜਾਂਦੀ ਆ, ਲੋਕ ਕਰਜ਼ਾਈ ਹੋ ਜਾਂਦੇ ਆ। ਸੋ ਇਹਦੇ ਕਰਕੇ ਜਿਹੜਾ ਹੈਗਾ ਅਸੀਂ ਉਹਦੀ ਰੋਕਥਾਮ ਲਈ ਆਲਰੇਡੀ ਸਾਡੇ ਮਹਿਕਮੇ ਨੇ ਜਿਹੜਾ ਹੈਗਾ ਜਿੰਨੇ ਸਾਡੇ ਕੋਲੇ ਪੈਰਾਮੈਡਿਕਸ ਆ, ਨਰਸਿੰਗ ਸਟੂਡੈਂਟਸ ਆ, ਫਾਰਮੇਸੀ ਦੇ ਸਟੂਡੈਂਟਸ ਆ ਜਾਂ ਹੋਰ ਕੋਈ ਫਿਜ਼ੀਓਥੈਰੇਪੀ ਦੇ ਜਿੰਨੇ ਪੈਰਾਮੈਡਿਕਸ ਆ, ਉਹਨਾਂ ਨੂੰ ਅਸੀਂ ਐਜ਼ ਮਾਸਟਰ ਬਰੀਡਿੰਗ ਚੈਕਰ ਉਹਨਾਂ ਨੂੰ ਡੇਂਗੂ ਦੀ ਪੂਰੀ ਜਾਣਕਾਰੀ ਦੇ ਕੇ ਟ੍ਰੇਨਿੰਗ ਦੇ ਦਿੱਤੀ ਆ। ਹੁਣ ਟੀਚਰਸ ਦੀ ਟ੍ਰੇਨਿੰਗ ਚੱਲ ਰਹੀ ਆ, ਬਰੀਡਿੰਗ ਚੈਕਰ ਹਾਇਰ ਕੀਤੇ ਜਾ ਰਹੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਸਾਰੇ ਬੱਚਿਆਂ ਨੂੰ, ਪੰਜਾਬ ਦੇ ਵਿੱਚ 28 ਲੱਖ ਬੱਚੇ ਆ, ਘੱਟੋ ਘੱਟ ਮਿਡਲ ਵਾਲਿਆਂ ਨੂੰ, ਹਾਈ, ਹਾਇਰ ਸੈਕੰਡਰੀ ਤੇ ਕਾਲਜ ਵਾਲਿਆਂ ਨੂੰ, ਇਹ ਅਸੀਂ ਉਹਨਾਂ ਨੂੰ ਜਿਹੜੀ ਇਹ ਟ੍ਰੇਨਿੰਗ ਦੇ ਦਿੰਦੇ ਆ ਕਿ ਡੇਂਗੂ ਕਿੱਥੇ ਹੁੰਦਾ, ਉਹਨਾਂ ਦੀ ਫਰਿੱਜ ਦੀ ਟਰੇ, ਜਿਹੜੀ ਫਰਿੱਜ ਦਾ ਨੀਚੇ ਟਰੇ ਹੁੰਦੀ ਪਾਣੀ ਵਾਲੀ, ਉਹਦੇ 'ਚ ਹੁੰਦਾ, ਜਿਹੜਾ ਤੁਹਾਡਾ ਡੈਜ਼ਰਟ ਕੂਲਰ ਹੈ ਠੰਡੀ ਹਵਾ ਵਾਲਾ, ਉਹਦੀ ਟਰੇ 'ਚ ਹੁੰਦਾ, ਕਿਤੇ ਪਾਣੀ ਦੇ ਵਿੱਚ ਹੁੰਦਾ, ਜਾਂ ਜਿਹੜੇ ਪੰਛੀਆਂ ਲਈ ਕਟੋਰੇ ਰੱਖਦੇ ਆ, ਕਿਤੇ ਕੰਸਟਰਕਸ਼ਨ ਵਰਕ ਕਰਦੀ ਆ, ਪਿੰਡਾਂ 'ਚ ਖੁਰਲੀਆਂ ਬਣਾਈਆਂ ਹੁੰਦੀਆਂ ਕਿ ਲੋਕ ਪੁੰਨ ਦੇ ਵਜੋਂ ਪਾਣੀ ਜਿਹੜਾ ਹੈਗਾ ਉਹ ਖੁਰਲੀਆਂ ਭਰ ਦਿੰਦੇ ਵੀ ਡੰਗਰ ਉੱਥੋਂ ਪੀ ਜਾਂਦੇ, ਉਹਦੇ 'ਚ ਬਰੀਡਿੰਗ ਕਰਦਾ। ਜੇ ਵੀ ਸਟੈਗਨੈਂਟ ਵਾਟਰ ਹੋਏਗਾ, ਉਹਨੂੰ ਜਾਂ ਤਾਂ ਹਫ਼ਤੇ 'ਚ ਇੱਕ ਵਾਰੀ ਡਰੇਨ ਕਰਕੇ ਚੰਗੀ ਤਰ੍ਹਾਂ ਸੁਕਾ ਦਿਓ, ਤੇ ਵੱਡਾ ਪੌਂਡ ਹੈ ਉਹਦੇ 'ਚ ਅਸੀਂ ਹੈਲਥ ਡਿਪਾਰਟਮੈਂਟ ਦੀ ਆਪਣੀ ਹੈਚਰੀਜ਼ ਹੈ, ਇੱਕ ਖਾਸ ਮੱਛੀ ਆਉਂਦੀ ਹੈ ਗੰਬੂਸੀਆ ਫਿਸ਼, ਉਹ ਅਸੀਂ ਦਿੰਦੇ ਹਾਂ, ਉਹ ਪਾ ਦਿਓ, ਖਾ ਜਾਂਦੀ ਹੈ ਉਹਦੇ ਲਾਰਵੇ ਨੂੰ। ਤੇ ਛੋਟੀ ਮੋਟੀ ਛਪੜੀ ਹੈ, ਕਿਤੇ ਬਰਸਾਤ ਪੈਂਦੀ ਹੈ, ਉਹਦੇ ਤੇ ਬਰੰਟ ਵੈਜੀਟੇਬਲ ਆਇਲ ਪਾ ਦਿਓ, ਉਹਦੇ ਨਾਲ ਵੀ ਮਰ ਜਾਂਦਾ ਉਹ। ਇਸ ਤੋਂ ਸਿਵਾਏ ਸਾਡੇ ਕੋਲੇ ਪੁਖਤਾ ਪ੍ਰਬੰਧ ਹੈ ਜੀ ਹਸਪਤਾਲਾਂ ਦੇ ਵਿੱਚ ਵੀ, ਸਪਰੇਅ ਦੇ ਵੀ, ਐਂਟੀ ਲਾਰਵਾ ਦੇ ਵੀ ਔਰ ਫਿਊਮੀਗੇਸ਼ਨ ਦੇ ਵੀ। ਤੇ ਉਹ ਤੁਸੀਂ ਜੇ ਤੁਹਾਡੇ ਕਿਤੇ ਵੀ ਕੋਈ ਦਿੱਕਤ ਹੈ ਤਾਂ ਸਾਡੇ ਸਿਹਤ ਮਹਿਕਮੇ ਨਾਲ ਜਾਂ ਜਿਹੜਾ ਤੁਹਾਡਾ ਲੋਕਲ ਬਾਡੀਜ਼ ਹੈ, ਚਾਹੇ ਪੰਚਾਇਤ ਹੋਵੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਹੋਵੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੰਟੈਕਟ ਕਰੋ, ਸਾਡੇ ਜਿਹੜੇ ਚੁਣੇ ਹੋਏ ਪ੍ਰਤੀਨਿਧੀ ਉਹਨਾਂ ਨਾਲ ਕੰਟੈਕਟ ਕਰੋ। ਤੇ ਅਸੀਂ ਇਹ ਤਹੱਈਆ ਕੀਤਾ ਹੋਇਆ ਵੀ ਪਿਛਲੀ ਵਾਰੀ 50% ਘਟਾਇਆ ਸੀ ਡੇਂਗੂ ਨੂੰ, ਇਸ ਵਾਰੀ 80% ਘਟਾਉਣਾ। ਤੇ ਜਿਹੜੀਆਂ ਮੌਤਾਂ ਵੀ ਹੈਗੀਆਂ ਉਹ ਪਿਛਲੀ ਵਾਰੀ ਤਕਰੀਬਨ ਮੇਰੇ ਖਿਆਲ 13 ਹੋਈਆਂ ਸੀ, ਉਸ ਤੋਂ ਪਿਛਲੇ ਸਾਲ 40 ਦੇ ਕਰੀਬ ਸੀਗੀਆਂ। ਪਿਛਲੇ 2-3 ਸਾਲਾਂ ਤੋਂ ਮੌਤਾਂ ਵੀ ਘਟੀਆਂ, ਨੰਬਰ ਵੀ ਘਟਿਆ ਡੇਂਗੂ ਦੇ ਮਰੀਜ਼ਾਂ ਦਾ, ਹਸਪੀਟਲ ਐਡਮਿਸ਼ਨ ਘਟੀਆਂ, ਖੂਨ ਦੀ ਲੋੜ ਬਹੁਤ ਘੱਟ ਪਈ ਆ। ਸੋ ਇਹਦੇ ਬੈਨੀਫਿਟਸ ਬਹੁਤ ਹੁੰਦੇ ਆ ਲੋਕ ਮਤਲਬ। ਇਸ ਤੋਂ ਸਿਵਾਏ ਪੰਜਾਬ ਸਰਕਾਰ ਪਹਿਲੀ ਸਰਕਾਰ ਆ ਜਿਹੜੀ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ, 3 ਕਰੋੜ ਲੋਕਾਂ ਨੂੰ ਸਿਹਤ ਦਾ, ਹਰ ਪਰਿਵਾਰ ਨੂੰ 10 ਲੱਖ ਬੀਮੇ ਦਾ ਕਾਰਡ ਹਰ ਬੰਦੇ ਦਾ ਬਣ ਜਾਏਗਾ। ਸੋ ਉਹ ਪੰਜਾਬ ਸਰਕਾਰ ਤੁਹਾਨੂੰ ਹਰ ਤਰ੍ਹਾਂ ਦੀ ਸਹੂਲਤ ਦੇ ਰਹੀ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਬਾਕੀ ਜਿੰਨੇ ਹਸਪਤਾਲ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਆ, ਤੁਹਾਡੇ ਕ੍ਰਿਟੀਕਲ ਕੇਅਰ ਬਲਾਕ ਬਣਾ ਰਹੇ ਆ, ਆਈਸੀਯੂ ਦੇ ਫੈਸਿਲਿਟੀਜ਼ ਦੇ ਰਹੇ ਆ ਵੱਡਿਆਂ ਵਾਸਤੇ, ਬੱਚਿਆਂ ਵਾਸਤੇ ਵੀ। ਉਹ ਜਿਹੜਾ ਹੈਗਾ ਪਟਿਆਲੇ ਤੋਂ ਸ਼ੁਰੂ ਹੋ ਗਿਆ ਜੀ, ਮੋਹਾਲੀ 'ਚ ਹੋ ਗਿਆ, ਲੁਧਿਆਣੇ 'ਚ ਰੀਸੈਂਟਲੀ ਕੀਤਾ, ਜਲੰਧਰ ਤੇ ਅੰਮ੍ਰਿਤਸਰ ਦੀ ਤਿਆਰੀ ਚੱਲਦੀ ਹੈ, ਉਸ ਤੋਂ ਬਾਅਦ ਮੁਕਤਸਰ ਦੇ ਵਿੱਚ ਔਰ ਫਿਰੋਜ਼ਪੁਰ ਦੇ ਵਿੱਚ ਵੀ ਕਰਾਂਗੇ ਸਾਰਾ। ਤੇ ਇਹ ਸਾਰਾ ਜਿਹੜਾ ਮੇਰਾ ਦੂਜਾ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਜ਼ ਆ, ਜਦੋਂ ਜਦੋਂ ਬਰਸਾਤ ਆਉਂਦੀ ਆ ਸੀਵਰੇਜ ਦਾ ਪਾਣੀ, ਗੰਦਾ ਪਾਣੀ ਕਿਤੇ ਜਿਹੜਾ ਮਿਕਸਿੰਗ ਹੋ ਜਾਏ, ਉਹਦੀ ਟੈਸਟਿੰਗ ਕਰ ਰਹੇ ਹਾਂ ਲਗਾਤਾਰ। ਉਹਨੂੰ ਹੋਰ ਚੁਸਤ ਦਰੁਸਤ ਕਰਨ ਵਾਸਤੇ ਜਿਹੜੀ ਸਾਰੇ ਡਿਪਾਰਟਮੈਂਟ ਦੀ ਵਾਟਰ ਸਪਲਾਈ, ਸੈਨੀਟੇਸ਼ਨ, ਅਰਬਨ ਤੇ ਲੋਕਲ ਜਿਹੜੀਆਂ ਰੂਰਲ ਲੋਕਲ ਬਾਡੀਜ਼ ਦੀ। ਸੋ ਇਹ ਪ੍ਰੈਪਰੇਟਰੀ ਮੀਟਿੰਗ ਸੀ ਜੀ ਬਰਸਾਤ ਤੋਂ ਪਹਿਲਾਂ, ਜਿਹੜਾ ਅਸੀਂ ਇੱਕ ਮਤਲਬ ਇਹਤਿਆਤ ਦੇ ਤੌਰ ਤੇ ਮੀਟਿੰਗ ਕੀਤੀ ਆ ਤਾਂ ਕਿ ਜਿਹੜੇ ਆ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਔਰ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹਨਾਂ ਦੀ ਰੋਕਥਾਮ ਕੀਤੀ ਜਾ ਸਕੇ। ਉਹਦੇ ਨਾਲ ਲੋਕਾਂ ਨੂੰ ਫਾਇਦਾ ਹੋਏਗਾ ਜੀ ਬਹੁਤ ਸਾਰਾ। ਸੋ ਇਹ ਦੋ ਮੁੱਖ ਮੰਤਵ ਜਿਹੜੇ ਹੈਗੇ ਆ, ਇੱਕ ਯੁੱਧ ਨਸ਼ੇ ਵਿਰੁੱਧ ਔਰ ਦੂਜਾ ਜਿਹੜਾ ਹੈਗਾ ਗੰਦੇ ਪਾਣੀ ਔਰ ਮੱਖੀਆਂ ਮੱਛਰਾਂ ਵਾਲੀਆਂ ਬਿਮਾਰੀਆਂ, ਇਹਨਾਂ ਦੀ ਰੋਕਥਾਮ ਨੂੰ ਲੈ ਕੇ ਜਿਹੜਾ ਮੈਂ ਇਹ ਸਾਰਾ ਪੰਜਾਬ ਦਾ ਦੌਰਾ ਕਰ ਰਿਹਾ।
ਸਰ, ਜਿਹੜਾ ਪਿਛਲੇ 2 ਸਾਲ ਤੋਂ ਸਾਡੇ ਕੋਲ ਜਿਹੜਾ ਹੈ ਜ਼ਿਲ੍ਹਾ ਹਸਪਤਾਲ ਦੇ ਵਿੱਚ ਐਸਐਮਓ ਨਹੀਂ ਹੈ।
ਜੀ।
ਤਾਂ ਚਾਰਜ ਜਿਹੜਾ ਸੀਗਾ ਡਾਕਟਰ ਮੰਦਰ ਜੀ ਬੈਠੇ ਨੇ, 22 ਸਾਲ ਦੀ ਸਰਵਿਸ ਹੈ।
ਜੀ।
ਇਹ ਵੀ ਭੱਜ ਰਹੇ ਨੇ ਵੀ ਰਿਜ਼ਾਈਨ ਦੇ ਕੇ ਕਿਉਂ ਜਾ ਰਹੇ ਨੇ ਡਾਕਟਰ ਜਿਹੜੇ ਆ, ਉਹ ਰਿਜ਼ਾਈਨ ਦੇ ਕੇ ਕਿਉਂ ਜਾ ਰਹੇ ਨੇ?
ਨਹੀਂ, ਔਰ ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਪਰਸੂਏਟ ਕਰ ਰਹੇ ਹਾਂ, ਨਵੇਂ ਜਿਹੜੇ ਹੈਗੇ ਆ ਉਹਨਾਂ ਨੂੰ ਲੋਕਾਂ ਨੂੰ ਪ੍ਰਮੋਟ ਵੀ ਕਰ ਰਹੇ ਹਾਂ। ਅਸੀਂ 400 ਡਾਕਟਰ ਜਿਹੜੇ ਆ ਭਰਤੀ ਕੀਤੇ ਆ, 980 ਪਹਿਲਾਂ ਜਿਹੜੀਆਂ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਹੈ, ਸਟਾਫ ਨਰਸਸ ਦੀ, MPHW ਮੇਲ ਦੀ, ਜਿੰਨੇ ਵੀ ਤੁਹਾਡੇ ਵਾਰਡ ਅਟੈਂਡੈਂਟ ਹੈ, ਡਾਕਟਰਸ ਦੀ ਭਰਤੀ 400 ਦੀ ਕੀਤੀ ਸੀ, ਹੁਣ 1000 ਦੀ ਕਰਨ ਜਾ ਰਹੇ ਹਾਂ ਜੀ। ਇਸ ਤੋਂ ਸਿਵਾਏ ਮੈਂ 550 ਜਿਹੜੇ ਹੈਗੇ ਆ, ਉਹ ਜਿਹੜੇ ਯੰਗ ਡਾਕਟਰਸ ਕਰਕੇ ਆਉਂਦੇ ਆ, ਵੀ ਉਹਨਾਂ ਨੂੰ ਹਾਊਸ ਸਰਜਨ ਰੱਖ ਲਓ, ਨਾਲੇ ਕੰਮ ਸਿੱਖਣਗੇ, ਨਾਲੇ ਲੋਕਾਂ ਨੂੰ ਸਰਵਿਸ ਮਿਲੇਗੀ। ਸੋ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ ਜੀ। ਇਹਦੇ 'ਚ ਕਾਰਨ ਤਾਂ ਬੜਾ ਆਬਵੀਅਸ ਹੈ ਜੀ, ਜਿਹੜਾ ਪ੍ਰਾਈਵੇਟ ਜਿਹੜਾ ਡਾਕਟਰ ਹੈ, ਉਹ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਹਾਥੀ ਜਿਉਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ। ਤੇ ਜੇ ਤੁਸੀਂ ਕਿਸੇ ਟੀਚਰ ਨੂੰ ਕੱਢੋਗੇ ਤਾਂ ਉਹ ਜਾਂ ਕਿਸੇ ਵੀ ਵਿਦ ਡਿਊ ਅਪੋਲੋਜੀ ਕਿਸੇ ਹੋਰ ਨੂੰ ਕਰੋਗੇ ਨਾ ਜੀ, ਉਹ ਕਹੇਗਾ ਵੀ ਮੇਰੇ ਤੋਂ ਗਲਤੀ ਹੋ ਗਈ ਜਾਂ ਮੈਨੂੰ ਕੁਛ ਕਰੋ। ਜੇ ਤੁਸੀਂ ਡਾਕਟਰ ਨੂੰ ਕੱਢਦੇ ਹੋ, ਖੁਸ਼ ਹੋ ਜਾਂਦਾ, ਉਹਨੂੰ ਤਨਖਾਹ ਦੁੱਗਣੀ ਮਿਲਣ ਲੱਗ ਜਾਂਦੀ ਹੈ।
ਨੌ ਡਾਕਟਰ ਜੁਆਇਨ ਕਰਨੇ ਸੀ, ਉਹ ਕਰ ਨਹੀਂ ਰਹੇ ਜੀ।
ਤੇ ਉਹ ਇਹ ਜਿਹੜਾ ਹੁਣ ਤੁਸੀਂ ਆਪਣੇ ਸਵਾਲ ਦਾ ਆਪੇ ਜਵਾਬ ਦੇ ਦਿੱਤਾ, ਕਿਉਂਕਿ ਬਾਹਰ ਬਹੁਤ ਲੁਕਰੇਟਿਵ ਹੈ। ਉਹਨਾਂ ਨੇ ਬੌਂਡ ਸਾਈਨ ਕੀਤਾ ਹੋਇਆ 20-20 ਲੱਖ ਰੁਪਏ ਦਾ, ਲੋਕ ਤੁਹਾਨੂੰ 20 ਲੱਖ ਰੁਪਏ ਦੇ ਕੇ ਜਾ ਰਹੇ ਆ। ਘੱਟੋ ਘੱਟ ਮੈਂ ਜਾਂ ਤਾਂ 20 ਲੱਖ ਲੈ ਰਿਹਾ, ਬਟ ਉਹਦੇ ਚੋਂ 255 ਨਹੀਂ ਤਾਂ 155 ਜਾਂ 100 ਜੁਆਇਨ ਕਰਨਗੇ। ਔਰ ਮੈਂ ਹੁਣੇ ਗੱਲ ਕਰਕੇ ਹਟਿਆ ਵੀ ਜਦੋਂ ਡਾਕਟਰ ਆਉਂਦਾ, ਉਹਨੂੰ ਪ੍ਰਾਈਵੇਟ ਰੂਮ ਰਹਿਣ ਲਈ ਵੀ ਦੇ ਦਿਓ, ਤੇ ਉਹਨੂੰ ਵੈਸੇ ਵੀ ਕਦੇ DC ਸਾਹਿਬ ਖਾਣੇ ਤੇ ਬੁਲਾ ਲੈਣ, ਕਦੇ ADC ਬੁਲਾ ਲਏ, ਕਦੇ ਸਿਵਲ ਸਰਜਨ ਬੁਲਾ ਲਏ, ਕਦੇ ਪੁਲਿਸ ਵਾਲੇ।
ਇਹਨਾਂ ਨੂੰ ਤਾਂ 22 ਸਾਲ ਦੀ ਸਰਵਿਸ ਇੱਥੋਂ ਦੀ
ਹਾਂ, ਕੋਈ ਨਹੀਂ, ਇਹਨਾਂ ਨੂੰ ਵੀ ਚਾਹੁੰਦੇ ਆ ਜੀ, ਇਹ ਤਾਂ ਦੇਸ਼ ਭਗਤ ਜਿਹਨੇ 22 ਸਾਲ ਸੇਵਾ ਕੀਤੀ ਹੈ, ਹੁਣ ਛੱਡਣਾ ਨਹੀਂ ਹੈ ਜੀ। ਤੇ ਆਪਣਾ ਕੰਟੀਨਿਊ ਕਰੋ ਤੁਸੀਂ, ਤੁਹਾਡੇ ਪੰਜਾਬ ਨੂੰ ਲੋੜ ਹੈ ਤੁਹਾਡੀ। ਆਹ ਜਿਹੜੀ ਯੁੱਧ ਨਸ਼ੇ ਵਿਰੁੱਧ ਕਾਮਯਾਬ ਹੋ ਜਾਣ ਦਿਓ, ਫਿਰ ਤੁਹਾਨੂੰ ਅਸੀਂ ਖੁਸ਼ੀ ਖੁਸ਼ੀ ਕਰ ਦਾਂਗੇ, ਅਜੇ ਨਹੀਂ ਛੱਡਣਾ।
ਸਾਡਾ ਓਟ ਕਲੀਨਿਕ ਚੱਲ ਰਿਹਾ ਜੀ, 2 ਸਾਲ ਤੋਂ ਦੇਖਦੇ ਵੀ ਕੋਈ ਵੀ ਉੱਥੇ ਮਰੀਜ਼ ਦਾਖਲ ਨਹੀਂ ਹੋਇਆ, ਸਿਰਫ ਦਵਾਈ ਦਿੱਤੀ ਜਾਂਦੀ ਹੈ।
ਨਹੀਂ, ਓਟ ਸੈਂਟਰ ਤਾਂ ਹੈ ਹੀ ਜਿਹੜਾ ਆਊਟ ਪੇਸ਼ੈਂਟ ਜਿਹੜਾ ਓਪੀਐਮ ਅਸਿਸਟਡ ਹੈ, ਉਹਦੇ 'ਚ ਦਾਖਲ ਨਹੀਂ ਦਾਖਲ ਤੁਹਾਡੇ ਮੈਂ ਗੱਲ ਸੁਣ, ਮੇਰੀ ਬੇਨਤੀ ਸੁਣ ਲਓ।
ਸਾਡੇ ਕੋਲ ਡਾਕਟਰ ਵੀ ਹੈ।
ਜਿਹੜੇ ਤੁਹਾਡੇ ਨਾ ਡੀ ਐਡਿਕਸ਼ਨ ਸੈਂਟਰ ਦੀ ਕਮੀ ਸੀ, ਉਹ ਅੱਜ ਅਸੀਂ ਬੈਠ ਕੇ, ਤੁਹਾਡੇ ਕੋਲ 90 ਬੈੱਡ ਸੀ, 190 ਕੀਤਾ, ਦੁੱਗਣੇ ਤੋਂ ਜ਼ਿਆਦਾ ਕੀਤਾ। ਨਵਾਂ ਇੱਕ ਰੀਹੈਬ ਵਿਦ ਸਕਿੱਲ ਡਿਵੈਲਪਮੈਂਟ ਸ਼ੁਰੂ ਕਰ ਰਹੇ ਹਾਂ, ਨਵਾਂ ਕਨਸੈਪਟ ਲੈ ਕੇ ਆ ਰਹੇ ਹਾਂ। ਜਿਹੜੇ ਤੁਹਾਡੇ ਪ੍ਰਾਈਵੇਟ ਡਾਕਟਰ ਹੈ, ਉਹਨਾਂ ਨੇ 10 ਬੈੱਡ ਦਾ ਰੱਖਿਆ ਹੋਇਆ, ਬਟ ਮਰੀਜ਼ ਦਾਖਲ ਨਹੀਂ ਹੁੰਦੇ ਉਹਨਾਂ ਕੋਲੇ। ਉਹਨਾਂ ਨੇ ਆਪਣੀ ਇੱਕ ਲੀਗਲ ਰਿਕੁਆਇਰਮੈਂਟ ਪੂਰੀ ਕੀਤੀ। ਉਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਨਹੀਂ ਦਾਖਲ ਹੁੰਦੇ, ਸਾਡੇ ਕੋਲ ਦਾਖਲ ਹੈ, ਇੱਥੇ ਆਪਣੀ ਸਰਵਿਸ ਦੇ ਦਿਓ। ਉਹਨਾਂ ਤੋਂ ਉਹਨਾਂ ਨੂੰ ਪੈਰਲਲ ਕਰ ਰਹੇ ਵੀ 2 ਘੰਟੇ ਸ਼ਾਮ ਨੂੰ ਦੇ ਦਿਓ ਸਾਨੂੰ, ਐਟ your convenience ਦੇ ਦਿਓ, ਸਵੇਰੇ ਆਪਣੀ ਪ੍ਰੈਕਟਿਸ ਕਰ ਲਓ, ਸ਼ਾਮ ਨੂੰ 2 ਘੰਟੇ ਦੇ ਦਿਓ। ਤੁਹਾਨੂੰ ਕੁਝ ਪੇ ਵੀ ਕਰਾਂਗੇ, ਤੁਹਾਡੀ ਮਤਲਬ ਮੈਂ ਕਹੂੰਗਾ ਕਿ ਇੱਕ ਮਹਾਯੱਗ ਦੇ ਵਿੱਚ ਤੁਹਾਡਾ ਯੋਗਦਾਨ ਵੀ ਹੋ ਜਾਏਗਾ। ਸੋ ਆਪਾਂ ਕਰ ਰਹੇ ਹਾਂ ਜੀ, ਮੈਕੈਨਿਜ਼ਮ ਡਿਵੈਲਪ ਕਰ ਰਹੇ ਹਾਂ, ਜਿੱਥੇ ਅਨੈਸਥੈਟਿਸਟ ਨਹੀਂ ਉਹਨਾਂ ਨੂੰ ਪੈਨਲ ਕਰ ਰਹੇ ਹਾਂ। ਸੋ ਇੱਕ ਮੈਂ ਹੋਰ ਕਰ ਰਿਹਾ ਹਾਂਜੀ, ਜਿਹੜੇ ਡਾਕਟਰ ਰਿਟਾਇਰ ਹੋਏ ਆ ਸਰਕਾਰੀ, ਤੁਸੀਂ ਇਹ ਤੁਹਾਡੇ ਕੋਲ ਹੈ, ਤੁਹਾਡੇ ਵਾਸਤੇ ਆ ਜੀ, ਇਹ ਸਭ ਤੁਹਾਡੇ ਵਾਸਤੇ। ਜਿਹੜੇ ਕੋਈ ਡਾਕਟਰ ਰਿਟਾਇਰ ਹੋਏ ਆ ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਇੰਪੈਨਲ ਕਰ ਸਕਦੇ ਹੋ ਜੀ। ਜਿਵੇਂ ਤੁਸੀਂ ਗਿੱਦੜਬਾਹਾ ਤੁਸੀਂ ਲੱਭ ਲਓ, ਜਿਹੜੇ ਰਿਟਾਇਰ ਹੋਏ ਨੂੰ ਸਾਲ 2 ਸਾਲ ਵੀ ਹੋ ਗਏ, 65 ਸਾਲ ਤੱਕ ਉਹਨਾਂ ਨੂੰ ਅਸੀਂ ਲਾਸਟ ਪੇ ਡਰਾਨ ਮਾਈਨਸ ਪੈਨਸ਼ਨ ਕਰਕੇ ਉਹਨਾਂ ਨੂੰ ਪੂਰੇ ਪੈਸੇ ਦਿਆਂਗੇ ਉਹਨਾਂ ਨੂੰ। ਲੇਕਿਨ ਉਹਨਾਂ ਕੋਲੇ ਕੋਈ ਨਾ ਕੋਈ ਮਤਲਬ ਕੋਈ ਗਾਇਨੋਕੋਲੋਜਿਸਟ ਹੋਵੇ ਜਿਹੜੀ ਸਿਜ਼ੇਰੀਅਨ ਕਰਦੇ, ਕੋਈ ਅਨੈਸਥੈਟਿਸਟ ਹੋਵੇ, ਮੈਡੀਕਲ ਸਪੈਸ਼ਲਿਸਟ ਹੋਵੇ, OPD ਕਰਦੇ, ਉਹਨਾਂ ਨੂੰ ਪੈਨਲ ਕਰ ਲਓ। We will have very lenient terms for them, ਉਹ 65 ਸਾਲ ਤੱਕ ਕੰਮ ਕਰ ਸਕਦੇ ਆ। ਸੋ ਵੇਰੀਅਸ ਮੈਯਰਸ ਲੈ ਰਹੇ ਹਾਂ ਜੀ।
ਜਿਹੜਾ ਹਸਪੀਟਲ ਸੀਗਾ ਉਹ ਮੁਕਤਸਰ ਦੇ ਵਿੱਚ ਆਉਣਾ ਸੀ, ਬਾਹਰ ਜਿਹੜੇ ਨੇ ਸਮਾਜ ਸੇਵੀ ਖੜੇ ਨੇ ਮੰਗ ਪੱਤਰ ਦੇਣ ਵਾਸਤੇ, ਕਹਿੰਦੇ ਗਿੱਦੜਬਾਹੇ ਚਲਾ ਜਾਓ।
ਉਹਦੇ 'ਚ ਨਾ ਇੱਥੇ ਤੁਹਾਡੇ ਜਗ੍ਹਾ ਦਾ ਇਸ਼ੂ ਸੀਗਾ ਜੀ। ਉਹ ਹਸਪੀਟਲ ਦੇ ਨਹੀਂ ਹਸਪੀਟਲ ਦੇ ਵਿੱਚ ਜਗ੍ਹਾ ਨਹੀਂ ਸੀ।
ਜਗ੍ਹਾ ਤਾਂ ਬਹੁਤ
ਤੁਹਾਡੇ ਜਿਹੜਾ ਹੈਗਾ ਨਾ MCH ਬਣਦਾ ਪਿਆ, MCH ਬਣਦਾ ਪਿਆ, ਤੇ ਉਹਦੇ ਵਾਸਤੇ ਉਹ ਵੀ ਅਸੀਂ ਉੱਪਰ ਚੱਕ ਕੇ ਉਹਦੇ ਪਾਰਕਿੰਗ ਨੀਚੇ ਦਿੱਤੀ ਹੈ। ਮੈਂ ਆਇਆ ਸੀ ਤੁਹਾਡੇ ਇੱਥੇ, ਅਸੀਂ ਪੂਰੀ ਅਸੀਂ ਕੋਸ਼ਿਸ਼ ਕੀਤੀ ਹੈ। ਇੱਥੇ ਜੇ ਜਗ੍ਹਾ ਮਿਲ ਜੇਗੀ ਇੱਥੇ ਵੀ ਬਣਾ ਦਾਂਗੇ ਜੀ, ਕੋਈ ਗੱਲ ਨਹੀਂ, ਅਸੀਂ ਹੋਰ ਵੀ ਬਣਾਉਣਾ ਇੱਥੇ ਵੀ ਬਣਾ ਦਾਂਗੇ। ਤੁਸੀਂ ਜਗ੍ਹਾ ਲੱਭੋ, ਇੱਥੇ ਵੀ ਬਣਾ ਦਾਂਗੇ ਅਸੀਂ। ਮਤਲਬ ਉਹ ਵਾਲਾ ਬਣਨ ਦਈਏ ਆਪਾਂ, ਉਹ ਮੈਂ ਉਹਨਾਂ ਨਾਲ ਗੱਲ ਕਰ ਲੈਣਾ ਜੀ, ਉਹਨਾਂ ਨੂੰ ਮਿਲ ਕੇ ਉਹਨਾਂ ਦੀ ਮੈਂ।
ਪਿਛਲੇ ਦਿਨੀ ਕੁਝ ਸਮਾਨ ਬੰਦੇ ਨੂੰ ਫਾਇਦਾ ਦੇਣ ਵਾਸਤੇ ਖਰੀਦੋ ਫਰੋਖਤ ਹੋਈ ਹੈ ਔਰ ਉਹਦੀ ਇਨਕੁਆਇਰੀ ਵੀ ਲੱਗੀ ਹੋਈ ਹੈ, ਲੇਕਿਨ ਅਜੇ ਤੱਕ ਉਹਨਾਂ ਇਨਕੁਆਇਰੀਆਂ ਦੇ ਵਿੱਚ
ਦੇਖੋ, ਅਸੀਂ ਜਦੋਂ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਤੇ ਅਸੀਂ ਉਹਦੀ ਪ੍ਰੋਪਰ ਥੋਰੋ ਇਨਕੁਆਇਰੀ ਕਰਕੇ, ਬਹੁਤ ਸਾਰੇ ਤੁਹਾਡੇ ਬਰਨਾਲੇ ਦੇ ਸਿਵਲ ਸਰਜਨ ਮੈਂ ਸਸਪੈਂਡ ਕੀਤੇ ਹੋਏ ਆ ਜੀ। ਇੱਕ ਤੁਹਾਡੇ ਹੋਰ ਜਿਹੜੇ ਸਾਹਨੇਵਾਲ ਤੇ ਕੁੜੀ ਪ੍ਰਮੋਟ ਹੋਈ ਸੀ, ਉਹਨੂੰ ਵਿਜੀਲੈਂਸ ਨੇ ਮਤਲਬ ਫੜਿਆ ਹੈਗਾ। ਇਸ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ for any kind of corruption ਜਾਂ ਕੋਈ ਜਿਹੜੀ ਮਿਸਮੈਨੇਜਮੈਂਟ ਹੈ। ਲੇਕਿਨ ਜੇ ਕਿਤੇ ਹੈ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜਦੋਂ ਮੇਰੇ ਕੋਲੇ ਕੋਈ ਵੀ ਐਕਸ਼ਨੇਬਲ ਇਨਫੋਰਮੇਸ਼ਨ ਆਉਂਦੀ ਹੈ ਨਾ ਜੀ, ਮੈਂ ਨਾਲ ਦੀ ਨਾਲ ਐਕਸ਼ਨ ਕਰ ਦਿੰਦਾ। ਕੋਈ ਇਹਦੇ 'ਚ ਕੋਈ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਜੇ ਅਜੇ ਵੀ ਕਿਸੇ ਨੂੰ ਕੋਈ ਗਲਤਫਹਿਮੀ ਹੈ, ਦੂਰ ਕਰ ਦਾਂਗੇ, ਉਹਦੇ 'ਚ ਇਨਕੁਆਇਰੀ ਕਰਕੇ ਬਿਲਕੁਲ ਐਕਸ਼ਨ ਹੋਏਗਾ ਜੀ।
ਉਹ ਕਹਿ ਦਿੰਦੇ ਕਿ ਗਾਉਂ ਚੈਨਲ ਤੋਂ ਲੈਟਰ।
ਮੈਂ ਤੁਹਾਨੂੰ ਇਹਦਾ ਇੱਕ ਕਾਰਨ ਦੱਸਦਾ ਜੀ ਇਹਦਾ, ਤੁਸੀਂ ਮੇਰਾ ਖਿਆਲ ਤੁਸੀਂ ਐਪਰੀਸ਼ੀਏਟ ਕਰੋਗੇ। ਹੁਣ ਸਾਡੇ ਜਗਰਾਵਾਂ 'ਚ ਮੇਰਾ ਖਿਆਲ ਹੋਇਆ ਸੀ, ਸਾਡੇ ਇੱਕ ਲੇਡੀ ਡਾਕਟਰ ਸੀ, ਉਹਨੇ ਰਾਤ ਨੂੰ 12:30 ਵਜੇ ਉਹਨੇ ਇੱਕ ਸਿਜ਼ੇਰੀਅਨ ਕੀਤਾ ਜੀ। ਮਤਲਬ ਉਹ ਜਦੋਂ ਸਿਜ਼ੇਰੀਅਨ ਕਰਦੇ ਆ ਫਿਰ ਤੁਸੀਂ ਮਤਲਬ ਉਸ ਤੋਂ ਬਾਅਦ ਵੀ ਕੁਛ ਟਾਈਮ ਉੱਥੇ ਬਹਿੰਦੇ ਹੋ, ਸਾਰਾ ਕੁਛ ਵੀ ਆ। ਉਹ ਸਵੇਰੇ 9:30 ਵਜੇ ਹਸਪੀਟਲ ਆਈ ਜੀ, ਉਹ ਫਿਰ ਆ ਗਈ ਵਿਚਾਰੀ ਉਹਨਾਂ ਮਤਲਬ। ਤੇ ਉੱਥੇ ਇੱਕ ਪੱਤਰਕਾਰ ਖੜਾ ਹੋਇਆ ਸੀਗਾ ਜੀ। ਮਤਲਬ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇੰਸੀਡੈਂਟਸ ਹੋਇਆ, ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ। ਉਹ ਹੁਣ ਮਤਲਬ ਜਿਵੇਂ ਬੰਦਾ ਪਰੇਸ਼ਾਨ ਵੀ ਹੁੰਦਾ, ਮੈਂਟਲ ਹਰੈਸਮੈਂਟ ਹੈ। ਤੁਸੀਂ ਜਿਹੜੇ ਡਾਕਟਰਸ ਆ ਉਹਨਾਂ ਨੂੰ ਨਾ ਜੀ, ਉਹਨਾਂ ਦੀਆਂ ਡਿਊਟੀਆਂ ਕੋਈ ਐਦਾਂ ਨਹੀਂ ਹੁੰਦੀਆਂ ਵੀ ਜਿਵੇਂ 9 ਤੋਂ 2 ਹੀ ਡਿਊਟੀ ਆ ਉਹਨਾਂ ਦੀ। ਉਹਨਾਂ ਨੇ ਸ਼ਾਮ ਨੂੰ ਵੀ ਆਉਣਾ, ਜੇ ਪੇਸ਼ੈਂਟ ਆਪਰੇਟ ਕੀਤਾ ਉਹਨੂੰ ਦੇਖਣ ਵੀ ਆਉਣਾ, ਜੇ ਕੋਈ ਐਮਰਜੈਂਸੀ ਆ ਗਈ ਉਹਨੂੰ ਵੀ ਅਟੈਂਡ ਕਰਨਾ। ਸੋ ਇਟਸ ਮਤਲਬ 24/7 ਵਾਲਾ ਕੰਮ ਆ ਸਾਡਾ ਜੀ ਮਤਲਬ। ਤੇ ਉਹਦੇ 'ਚ ਮਤਲਬ ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਮਤਲਬ ਜਿਵੇਂ ਆਪਾਂ ਜਦੋਂ ਕੋਈ ਮੀਡੀਆ ਵਾਲੇ ਜਾ ਕੇ ਕੋਈ ਪੇਸ਼ੈਂਟ ਨੂੰ ਸਪੋਜ਼ ਨਾਰਮਲ ਇਹ ਗੱਲ ਹੈ ਵੀ ਜੇ ਆਪਾਂ ਕੋਈ ਵੀ ਕਿਸੇ ਨੂੰ ਟੀਕਾ ਲਾਇਆ, ਦਰਦ ਦਾ ਟੀਕਾ ਲਾਇਆ, ਉਹਦਾ ਰਿਐਕਸ਼ਨ ਹੋ ਗਿਆ ਜੀ ਪੇਸ਼ੈਂਟ। ਸਾਡੇ ਮੈਡੀਕਲ ਕਾਲਜ ਕੇਵਲ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ ਡੈਥ ਹੋ ਗਈ ਪੇਸ਼ੈਂਟ ਦੀ, ਐਨਾਫਿਲੈਕਟਿਕ ਸ਼ੌਕ ਕਹਿੰਦੇ ਉਹਨੂੰ ਮਤਲਬ ਨਾ। ਪਹਿਲਾਂ ਪੈਨਸਿਲਿਨ ਨਾਲ ਬਹੁਤ ਹੁੰਦਾ ਸੀਗਾ, ਹੁਣ ਤਾਂ ਦਵਾਈਆਂ ਘਟ ਗਈਆਂ। ਉਹ ਨਾਰਮਲ ਸਰਜੀਕਲ ਕੰਪਲਿਕੇਸ਼ਨਸ ਹੁੰਦੀਆਂ ਮਤਲਬ ਨਾ ਜੀ, ਤੁਸੀਂ ਅੱਖਾਂ ਦਾ ਆਪਰੇਸ਼ਨ ਕਰਦੇ ਆ, ਨਿਗਾਹ ਨਹੀਂ ਬਣੀ, ਪਰਦੇ 'ਚ ਨਿਗਾਹ ਨਹੀਂ ਸੀ, ਬਲੀਡਿੰਗ ਹੋ ਗਈ, ਕੁਝ ਹੋ ਗਿਆ। So there are known complications. ਤੇ ਡਾਕਟਰਸ ਤੇ ਬਹੁਤਾ ਪ੍ਰੈਸ਼ਰ ਨਹੀਂ ਬਿਲਡ ਕਰਨਾ ਚਾਹੀਦਾ। ਇਹਦਾ ਇੱਕ ਸਾਡਾ ਮੈਕੈਨਿਜ਼ਮ ਹੈਗਾ ਜੀ, we have a mechanism. ਜੇ ਕਿਸੇ ਨੂੰ ਲੱਗਦਾ ਹੈ ਨਾ ਜੀ, ਤਾਂ ਤੁਸੀਂ ਸਿਵਲ ਸਰਜਨ ਨੂੰ ਕਹੋਗੇ ਤਾਂ ਸਾਡੇ
ਨਹੀਂ ਸਰ ਕੋਲੇ, ਸਿਵਲ ਸਰਜਨ ਸਰ ਕੋਲੇ ਗਏ ਸੀਗੇ।
ਤੁਸੀਂ ਨਹੀਂ ਨਹੀਂ ਤੁਸੀਂ ਉਹਦੇ ਚ ਨਾ ਜੀ, ਜਦੋਂ ਕੋਈ ਕੋਈ ਗੱਲਬਾਤ ਹੋਵੇ ਨਾ ਜੀ, ਤੁਸੀਂ ਵਰਸ਼ਨ ਲੈਣਾ, ਡਿਪਟੀ ਜੀ ਬੈਠੇ ਆ, ਮੇਰੇ ਤੋਂ ਲੈ ਲਓ,
ਸਿਵਲ ਸਰਜਨ ਸਰ ਕੋਲੇ ਗਏ ਸੀ।
ਸਰ, ਇਹਨਾਂ ਦਾ ਮਕਸਦ ਕਹਿਣ ਦਾ ਵੀ ਜਦੋਂ ਵੀ ਸਿਵਲ ਸਰਜਨ ਸਾਹਿਬ ਕੋਲ ਜਾਂਦੇ ਆ ਤਾਂ ਅਸੀਂ ਹਾਇਰ ਅਥਾਰਟੀ ਇਹ ਨੇ ਇੱਥੇ, ਤਾਂ ਇਹਨੂੰ ਇਹ ਬਾਈਟ ਨਹੀਂ ਦਿੰਦੇ।
ਮੇਰੇ ਤੋਂ ਲੈ ਲਓ। ਹਾਂ, ਤੁਸੀਂ ਜਿਹੜੇ ਕੋਈ ਪਬਲਿਕ ਇੰਟਰਸਟ ਦੇ ਮੁੱਦੇ ਹੁੰਦੇ ਆ ਨਾ, ਤੁਸੀਂ ਇਹਨਾਂ ਨੂੰ ਬਰੀਫ ਕਰ ਦਿਆ ਕਰੋ, ਕੋਈ ਗੱਲ ਨਹੀਂ, ਕੋਈ ਗੱਲ।
ਸਰ, ਅਗਲੀ ਬੇਨਤੀ ਹੈ ਵੀ ਸਾਡਾ ਜਿਹੜਾ
ਚਾਹ ਪਿਲਾਇਆ ਕਰੋ ਇਹਨਾਂ ਨੂੰ ਮਹੀਨੇ 'ਚ।